ਸਤਿ ਸ਼੍ਰੀ ਅਕਾਲ, ਸਲਾਮ, ਆਦਾਬ ਦੋਸਤੋ। ਦਾਸ ਤੁਹਾਡਾ ਆਪਣਾ ਖਾਕਸਾਰ ਜੋੜੇ ਚਾਰ ਨਰਿੰਦਰ ਬੰਗਾ, ਟੈਕਨੀਕਲ ਡਾਇਰੈਕਟਰ, ਦੂਰਦਰਸ਼ਨ ਕੇਂਦਰ ਜਲੰਧਰ। ਅੱਜ ਉਚੇਚੇ ਤੌਰ ਤੇ ਮੈਂ Punjab Dainik News ਚੈਨਲ ਦਾ ਔਰ ਚੈਨਲ ਦੇ ਮੇਰੇ ਬਹੁਤ ਹੀ ਪਰਮ ਮਿੱਤਰ, ਮੇਰੇ ਪਰਮ ਪਿਆਰੇ ਵੀਰ ਮਨੀਸ਼ ਤੋਖੀ ਭਾਜੀ ਦਾ ਮੈਂ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਤੇ ਮਮਨੂਨ ਹੈ, ਜਿਹੜੇ ਹਮੇਸ਼ਾ ਹੀ ਮੇਰੇ ਜਿੰਨੇ ਵੀ ਬੀਇੰਗ ਸਮਾਜ ਸੇਵਕ ਹੋਣ ਦੇ ਨਾਤੇ ਜਿੰਨੇ ਚਾਹੇ ਮੈਂ ਕੋਈ ਸਮਾਗਮ ਕਰਦਾ, ਚਾਹੇ ਉਹ ਅੱਖਾਂ ਦੇ ਕੈਂਪ ਲਾਉਣੇ ਆ, ਮੈਡੀਕਲ ਕੈਂਪ ਲਾਉਣੇ ਆ, ਬਲੱਡ ਡੋਨੇਸ਼ਨ ਕੈਂਪ ਲਾਉਣੇ ਆ, ਹਾਈਕਿੰਗ ਟਰੈਕਿੰਗ ਕੈਂਪ ਲਾਉਣੇ ਆ, NSS camp ਲਗਾਉਣੇ ਆ, ਵਿਲੇਜ ਡਿਵੈਲਪਮੈਂਟ ਕੈਂਪ ਲਗਾਉਣੇ ਆ, ਜਾਂ ਫਿਰ ਅਸੀਂ ਜਿਹੜੇ ਆ ਕਲਚਰ ਮੇਲੇ ਆਰਗੇਨਾਈਜ਼ ਕਰਨੇ ਆ, ਉਹ ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਹੰਸ ਭਾਜੀ ਹੁਣਾਂ ਦੀ ਬਦੌਲਤ ਔਰ ਬੂਟਾ ਮੁਹੰਮਦ ਜੀ, ਇਹ ਸਾਰੇ ਭਰਾਵਾਂ ਦੀ ਬਦੌਲਤ ਜਦੋਂ ਮੈਂ ਕੋਈ ਵੀ ਸਮਾਗਮ ਕਰਦਾ ਤੇ ਇਹਨਾਂ ਵਿੱਚ ਇਹ ਵੱਧ ਚੜ੍ਹ ਕੇ ਮੇਰੇ ਸਮਾਗਮਾਂ ਨੂੰ ਜਿਹੜੇ ਆ ਇਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹਾਈਲਾਈਟ ਕਰਦੇ ਆ ਵਰਲਡ ਵਾਈਡ। ਮੈਂ ਜਿੱਥੇ ਚੈਨਲ ਦਾ, ਚੈਨਲ ਦੀ ਸਾਰੀ ਸਮੁੱਚੀ ਟੀਮ ਦਾ ਤੇ ਉਚੇਚੇ ਤੌਰ ਤੇ ਅੱਜ ਫੇਰ ਮਨੀਸ਼ ਤੋਖੀ ਭਾਈ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਤੇ ਮਮਨੂਨ ਹੈ, ਜਿਨ੍ਹਾਂ ਨੇ ਜਿਸ ਸਮਾਗਮ ਦੇ ਪਰਪਸ ਲਈ ਅਸੀਂ ਇਕੱਤਰਿਤ ਹੋਏ ਹਾਂ, ਮੇਰੇ ਧਰਮ ਸੁਪਤਨੀ ਕਮਲਜੀਤ ਬੰਗਾ, ਜਿਹੜੇ ਕਿ ਉੱਘੇ ਸਮਾਜ ਸੇਵਕ ਵੀ ਨੇ ਔਰ ਆਦਰਸ਼ ਨਗਰ ਸਕੂਲ ਜਲੰਧਰ ਤੋਂ ਅੱਜ ਜਿਹੜੇ ਆ ਵਿਦਾਇਗੀ ਉਹ ਲੈ ਰਹੇ ਆ ਔਰ ਉਹ ਜਿਹੜੇ ਗਰਲ ਗਾਈਡ ਦੇ ਇੰਚਾਰਜ ਵੀ ਸਨ ਤੇ ਉਹਨਾਂ ਨੇ ਆਪਣੇ ਸਕੂਲ ਦੇ ਸਮੇਂ ਦੇ ਵਿੱਚ ਜਿਹੜੀਆਂ ਨਿਰਸਵਾਰਥ, ਨਿਸ਼ਕਾਮ ਡੈਡੀਕੇਸ਼ਨ ਆ, ਡਿਟਰਮੀਨੇਸ਼ਨ ਆ, ਜਿਹੜੀਆਂ ਨਿਰੰਤਰ 28 ਸਾਲ ਸੇਵਾਵਾਂ ਔਰ ਉਹ ਪਰਮ ਪੂਜਿਆ ਸਤਿਗੁਰੂ ਇੰਦਰੇਸ਼ ਚਰਨ ਦਾਸ ਮਹਾਰਾਜ ਜੀ, ਸਾਹਿਬ ਸ੍ਰੀ ਗੁਰੂ ਰਾਮ ਰਾਏ ਮਹਾਰਾਜ ਜੀ ਦਰ ਘਰ ਦੇ ਨੌਵੇਂ ਸਜਦਾ ਗੱਦੀ ਨਸ਼ੀਨ, ਕਰਮਸ਼ੀਲ, ਕਰਮਯੋਗੀ, ਬ੍ਰਹਮਲੀਨ, ਪਰਮ ਸਾਧਕ ਔਰ ਯੁੱਗ ਪੁਰਸ਼, ਸ਼ਹਿਨਸ਼ਾਹੋਂ ਕੇ ਸ਼ਹਿਨਸ਼ਾਹ, ਮੇਰੇ ਕਰਤਾ ਪੁਰਖ ਅਬਿਨਾਸ਼ੀ ਸਾਹਿਬ ਸ੍ਰੀ ਗੁਰੂ ਰਾਮ ਰਾਏ ਮਹਾਰਾਜ ਜੀ ਦੇ ਨੌਵੇਂ ਸਜਦਾ ਗੱਦੀ ਨਸ਼ੀਨ ਸਤਿਗੁਰੂ ਇੰਦਰੇਸ਼ ਚਰਨ ਦਾਸ ਮਹਾਰਾਜ ਜੀ ਔਰ ਉਹਨਾਂ ਤੋਂ ਵਰਸੋਏ ਹੋਏ ਉਹਨਾਂ ਦੇ ਉੱਤਰਾਧਿਕਾਰੀ ਪਰਮ ਪੂਜਿਆ ਸਤਿਗੁਰੂ ਮੇਰੇ ਜਿਹੜੇ ਮੁਰਸ਼ਿਦ ਮਸੀਕੀ ਸਤਿਗੁਰੂ ਦਵਿੰਦਰ ਦਾਸ ਮਹਾਰਾਜ ਦੀਆਂ ਅਸੀਮ ਰਹਿਮਤਾਂ ਰੱਬ ਦਰ ਸਦਕਾ ਉਹਨਾਂ ਨੇ 28 ਸਾਲ ਜਿਹੜੀਆਂ ਸ਼ਾਨਦਾਰ ਬੇਦਾਗ ਜਿਹੜੀਆਂ ਸੇਵਾਵਾਂ ਦਿੱਤੀਆਂ। ਉਸ ਸੇਵਾਵਾਂ ਦੇ ਸੰਦਰਭ ਜਿਹੜੇ ਤਿੰਨ ਸਮਾਗਮ ਹੋਏ ਔਰ ਪਰਸੋਂ ਜਿਹੜਾ ਸਮਾਗਮ ਸੀ ਵਾਈਫ ਦੇ 29 ਤਰੀਕ ਨੂੰ ਸਕੂਲ ਦੇ ਵਿੱਚ, ਉਹ ਸੀਗਾ ਵਿਦਾਇਗੀ ਸਮਾਗਮ, ਜਿੱਥੇ ਪ੍ਰਿੰਸੀਪਲ ਸਾਡੇ ਭੈਣ ਜੀ, ਬਹੁਤ ਹੀ ਸਤਿਕਾਰਯੋਗ ਮੇਰੇ ਭੈਣ ਜੀ ਖੁਸ਼ਦੀਪ ਕੌਰ ਜੀ ਨੇ ਔਰ ਉਹਨਾਂ ਦੇ ਤਮਾਮ ਸਾਰੇ ਸਟਾਫ ਨੇ ਰਲ ਕੇ ਬਹੁਤ ਹੀ ਇੱਕ ਯਾਦਗਾਰ ਜਿਹੜੀਆਂ ਸੇਵਾਵਾਂ ਉਹਨਾਂ ਨੂੰ ਜਿਹੜੀ ਵਿਦਾਇਗੀ ਦਿੱਤੀ। ਉਪਰੰਤ ਸਾਰੇ ਸਾਰਾ 40-35 ਸਟਾਫ, 40 ਦੇ ਕਰੀਬ ਸਟਾਫ ਦਾਸ ਦੇ ਘਰੇ ਪਹੁੰਚਾ ਤੇ ਉਹਨਾਂ ਨੇ ਆ ਕੇ ਬਹੁਤ ਹੀ ਖੂਬਸੂਰਤ ਸਮਾਗਮ ਨੂੰ ਹੋਰ ਵੀ ਜਿਹੜਾ ਸ਼ਾਨਾਮਤੀ ਬਣਾਤਾ, ਯਾਦਗਾਰੀ ਬਣਾਤਾ। ਮੈਂ ਜਿੱਥੇ ਸਮਾਗਮ ਦੇ ਵਿੱਚ ਆਪਣੇ ਸਾਰੇ ਸਟਾਫ ਦਾ, ਸਕੂਲ ਦੇ ਵਾਈਫ ਦੇ ਸਟਾਫ ਦਾ ਔਰ ਉਚੇਚੇ ਤੌਰ ਤੇ ਆਪਣੇ ਭੈਣ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਉੱਥੇ ਮੇਰੇ ਪੁੱਤਰ ਜਗਦੀਸ਼ ਬੰਗਾ ਨੇ, ਜਿਹੜੇ ਕਿ ਇੰਗਲੈਂਡ ਦੇ ਵਿੱਚ ਜਿਹੜੇ ਇੱਕ ਸਰਕਾਰੀ ਹਸਪੀਟਲ ਦੇ ਵਿੱਚ ਸੋਸ਼ਲ ਵਰਕਰ ਨੇ ਕਵੈਂਟਰੀ ਦੇ ਵਿੱਚ, ਉੱਥੇ ਉਹਨਾਂ ਦਾ ਬਹੁਤ ਯੋਗਦਾਨ ਰਿਹਾ ਉਸ ਸਮਾਗਮ ਨੂੰ ਸ਼ਾਨਦਾਰ ਬਣਾਉਣ ਦੇ ਵਿੱਚ ਕੱਲ੍ਹ ਤੱਕ। ਔਰ ਨਾਲ ਮੇਰੀ ਬੇਟੀ ਜਿਹੜੀ ਕਿ ਕੈਨੇਡਾ ਦੇ ਵਿੱਚ ਸੋਸ਼ਲ ਵਰਕਰ ਹੈ, ਉਹਨਾਂ ਦਾ ਬਹੁਤ ਯੋਗਦਾਨ ਰਿਹਾ। ਉਚੇਚੇ ਤੌਰ ਤੇ ਮੈਂ ਇੱਥੇ ਖਾਸ ਗੱਲ ਕਹਿਣੀ ਇਹ ਵੀ ਸਮਝਾਂਗਾ ਕਿ ਚੈਕੋਸਲੋਵਾਕੀਆ, ਚੈੱਕ ਸਲੋਵਾਕੀਆ, ਜਿਹਨੂੰ ਅਸੀਂ ਚੈੱਕ ਰਿਪਬਲਿਕ ਹੁਣ ਕਹਿੰਦੇ ਹਾਂ, ਉੱਥੋਂ ਸਾਡੇ ਇੱਕ ਬਹੁਤ ਪਿਆਰੀ ਬੇਟੀ ਜਿਹਦਾ ਨਾਮ ਡਾਕਟਰ ਲੂਸੀ ਨਵੋਤਨਾ, ਪੀਡੀਆਟ੍ਰਿਕ ਸਰਜਨ ਹੈ, ਉਹ ਮੇਰੀ ਵਾਈਫ ਦੇ ਉਚੇਚੇ ਤੌਰ ਤੇ ਰਿਟਾਇਰਮੈਂਟ ਪਾਰਟੀ ਤੇ ਪਹੁੰਚੇ ਪਰਸੋਂ। ਅਸੀਂ ਉਹਨਾਂ ਦੇ, ਮੇਰੇ ਬਹੁਤ ਪਰਮ ਪਿਆਰੇ ਮਿੱਤਰ ਮਨੀਸ਼ ਤੋਖੀ ਦੇ ਚੈਨਲ ਨੇ ਵੀ ਉਹਨਾਂ ਨੂੰ ਬਹੁਤ ਬਾਖੂਬੀ ਉਹਨਾਂ ਨੂੰ ਕਵਰ ਕੀਤਾ ਤੇ ਮੈਂ ਸਮਝਾਂਗਾ ਕਿ ਉਸ ਚੈਨਲ ਨੂੰ ਜਦੋਂ ਉਹਦੀ ਕਵਰੇਜ ਆ, ਉਹਨੂੰ ਵੀ ਆਪਣੇ ਢੰਗ ਨਾਲ ਤਰੀਕੇ ਨਾਲ ਸੁਣਾਉਣਗੇ। ਔਰ ਸਕੂਲ ਦੇ ਵਿੱਚ ਜਿੰਨੇ ਵੀ ਫੰਕਸ਼ਨ ਹੋਏ ਆ, ਘਰ ਦੇ ਜਿਹੜੇ ਫੰਕਸ਼ਨ ਹੋਏ ਆ, ਉਹਨੂੰ ਵੀ ਬਾਕਮਾਲ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਣਗੇ। ਔਰ ਜੋ ਕੱਲ੍ਹ ਦਾ ਜਿਹੜਾ ਸ਼ਾਨਾਮਤੀ ਪ੍ਰੋਗਰਾਮ ਬਹੁਤ ਹੀ ਬਾਕਮਾਲ, ਯਾਦਗਾਰ, ਅਭੁੱਲ ਯਾਦਾਂ ਮਿੱਠਾ ਸ਼ਾਦਾ ਹੋਇਆ, ਜਿਹੜਾ ਉਹ ਸੁਖਮਹਿਲ ਹੋਟਲ ਦੇ ਵਿੱਚ, ਜਿਹੜਾ ਮੇਰੇ ਪਰਮ ਪਿਆਰੇ ਮਿੱਤਰ ਦੀਪਕ ਬਾਲੀ ਜੀ ਦਾ ਹੋਟਲ ਹੈ, ਉਹਦੇ ਵਿੱਚ ਜਿਹੜਾ ਅਸੀਂ ਪ੍ਰੋਗਰਾਮ ਕੀਤਾ, ਮੈਂ ਉਹਦੇ ਲਈ ਵੀ ਸਾਰੀਆਂ ਜਿਹੜੀਆਂ ਯਾਦਾਂ ਉਹਨੂੰ ਇੱਕ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤਰੀਕੇ ਤੇ ਸਲੀਕੇ ਨਾਲ, ਵਿਧੀਵਤ ਤਰੀਕੇ ਨਾਲ ਜਿਹੜਾ ਮਨੀਸ਼ ਤੋਖੀ ਜੀ ਆਪਣੇ ਚੈਨਲ ਦੇ ਵਿੱਚ ਦਿਖਾਉਣਗੇ। ਮੈਂ ਹੁਣ ਗੱਲ ਕਰਾਂ ਕਿ ਮੇਰੇ ਧਰਮ ਸੁਪਤਨੀ, ਮੇਰੀ ਸ਼ਰੀਕ ਹਯਾਤ, ਮੇਰੀ ਬੈਟਰ ਹਾਫ ਕਮਲਜੀਤ ਬੰਗਾ ਦੇ ਬਾਰੇ 'ਚ, ਜਿਨ੍ਹਾਂ ਨੇ ਮੇਰੇ ਲਈ, ਮੇਰੇ ਪਰਿਵਾਰ ਲਈ ਐਡੀ ਕੁਰਬਾਨੀਆਂ ਦਿੱਤੀਆਂ ਕਿ ਸ਼ਾਇਦ ਹੀ ਕੋਈ ਔਰਤ ਦੁਨੀਆ ਦੀ ਇਸ ਤਰ੍ਹਾਂ ਕੁਰਬਾਨੀ ਕਰ ਸਕੇ। ਮੈਂ ਜੇ ਅਗਰ ਇਹ ਕਹਾਂ ਕਿ ਮੇਰੇ ਪਰਿਵਾਰ ਦੇ ਵਿੱਚ ਦੋ ਬੱਚੇ, ਮੇਰਾ ਬੇਟਾ ਜਗਦੀਸ਼ ਬੰਗਾ, ਤੀਜੀ ਮੇਰੀ ਧੀ ਜਿਹੜੀ ਆ, ਦੂਜੀ ਮੇਰੀ ਧੀ ਜਿਹੜੀ ਆ, ਉਹ ਦਿਵਿਆ ਬੰਗਾ। ਤੇ ਮੈਂ ਸਮਝਦਾ ਸਭ ਤੋਂ ਵੱਡਾ ਬੱਚਾ ਤੇ ਮੈਂ ਹੀ ਸੀ ਘਰ ਦੇ ਵਿੱਚ। ਪਹਿਲਾਂ ਉਹਨਾਂ ਬੱਚਿਆਂ ਨੂੰ ਦੋਨਾਂ ਨੂੰ ਤਿਆਰ ਕਰਨਾ, ਸਕੂਲ ਭੇਜਣਾ, ਫਿਰ ਮੈਨੂੰ ਸਭ ਤੋਂ ਵੱਡਾ ਬੱਚਾ ਮੈਨੂੰ ਤਿਆਰ ਕਰਕੇ ਮੇਰੇ ਆਫਿਸ ਭੇਜਣਾ, ਬਾਅਦ 'ਚ ਉਹਨੇ ਆਪ ਜਾਣਾ, ਫਿਰ ਸਾਰੇ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਜਿਵੇਂ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਆਦੇਸ਼ ਕਰਨਾ, ਕਦੇ ਵੀ ਨਾ ਤਾਂ ਮਤਲਬ ਨਹੀਂ ਸੀ ਪੈਦਾ ਹੁੰਦੀ। ਜਿਵੇਂ ਕੱਲ੍ਹ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਆਪਣੇ ਸ਼੍ਰੀ ਮੁਖ ਵਜੋਂ, ਸਕੂਲ ਦੇ ਵਿੱਚ ਹਰ ਡੈਡੀਕੇਸ਼ਨ ਨਾਲ, ਡਿਟਰਮੀਨੇਸ਼ਨ ਨਾਲ, ਬਹੁਤ ਹੀ ਸੰਜੀਦਗੀ ਦੇ ਨਾਲ ਆਪਣੀ ਤਾਉਮਰ ਡਿਊਟੀ ਨੂੰ ਜਿਹੜਾ 28 ਸਾਲ ਜਿਹੜੀ ਨੌਕਰੀ ਉੱਥੇ ਸੇਵਾਵਾਂ ਦਿੱਤੀਆਂ ਤੇ ਸ਼ਾਨਦਾਰ ਸੇਵਾਵਾਂ ਦਿੱਤੀਆਂ। ਉਸ ਗੱਲ ਦੇ ਵਿੱਚ ਅੱਜ ਮੈਨੂੰ ਦੋ ਉਹਨਾਂ ਮਹਾਨ ਸ਼ਖਸੀਅਤਾਂ ਦੀ ਯਾਦ ਆ ਰਹੀ ਹੈ, ਜਿਨ੍ਹਾਂ ਨੂੰ ਮੈਂ ਸਜਦਾ ਸਲਾਮ ਵੀ ਕਰਦਾ। ਦਿਲੀ ਵਿੱਚ ਮੇਰਾ ਬਹੁਤ ਸਤਿਕਾਰ ਹੈ। ਸਵਰਗੀਆ ਸਾਡੇ ਸਟੇਟ ਮਿਨਿਸਟਰ, ਐਜੂਕੇਸ਼ਨ ਮਿਨਿਸਟਰ ਚੌਧਰੀ ਸਵਰਨਾ ਰਾਮ ਜੀ, ਸਾਡੇ ਪਿਤਾ ਜੀ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜਦੋਂ ਵਾਈਫ, ਇਹਨਾਂ ਦੀ ਇਨੀਸ਼ੀਅਲ ਜਿਹੜੀ ਅਪੁਆਇੰਟਮੈਂਟ ਸੀ, ਉਹ ਸਮੀਪੁਰ ਸਕੂਲ ਦੇ ਵਿੱਚ ਸੀਗੀ। ਉਹ ਤੋਂ ਬਾਅਦ ਮੈਂ ਪਿਤਾ ਜੀ ਦੀ ਦੂਰਦਰਸ਼ਨ ਵਿੱਚ ਬਤੌਰੇ ਉੱਥੇ ਸਟਾਫ ਮੈਂਬਰ ਹੋਣ ਦੇ ਨਾਤੇ ਉਹਨਾਂ ਦੀ ਰਿਕਾਰਡਿੰਗ ਰੱਖੀ ਤੇ ਪਿਤਾ ਜੀ ਇੱਥੇ ਸਾਡੇ ਦੂਰ ਘਰੇ ਆਏ। ਮੈਂ, "ਪਿਤਾ ਜੀ, ਆਪਾਂ ਘਰੇ ਚੱਲਣਾ।" ਘਰ ਆ ਕੇ ਵਾਈਫ ਨਾਲ ਗੱਲ ਕੀਤੀ ਕਿ ਬੇਟਾ, ਤੁਸੀਂ ਪੁੱਤਰ ਕਿੱਥੇ, ਕਿਹੜੇ ਡਿਪਾਰਟਮੈਂਟ ਜੌਬ ਕਰਦੇ ਆ? ਮੈਂ ਕਿਹਾ, "ਪਿਤਾ ਜੀ, ਇਹ ਤਾਂ ਤੁਹਾਡੇ ਹੀ ਮਹਿਕਮੇ 'ਚ, ਤੁਹਾਡੇ ਅੰਡਰ ਹੀ ਨੇ, ਜੌਬ ਕਰਦੇ ਨੇ।" ਤੇ ਕਹਿੰਦੇ, "ਬੇਟਾ, ਕਿੱਥੇ ਨੇ?" ਮੈਂ ਕਿਹਾ, "ਪਿਤਾ ਜੀ, ਐਜੂਕੇਸ਼ਨ ਡਿਪਾਰਟਮੈਂਟ ਤੁਹਾਡੇ ਸਮੀਪੁਰ ਹੈ।" ਕਹਿੰਦੇ, "ਸਮੀਪੁਰ ਕਿਉਂ ਆ ਪੁੱਤਰ? ਇਹਨੂੰ ਜਲੰਧਰ ਲੈ ਕੇ ਆਓ।" ਤੇ ਮੈਂ ਕਿਹਾ, ਕਹਿੰਦੇ, "ਕਿੱਥੇ ਖਾਲੀ ਪੋਸਟ?" ਮੈਂ, "ਪਿਤਾ ਜੀ, ਇੱਥੇ ਆਦਰਸ਼ ਨਗਰ ਵਿੱਚ ਹੈ।" ਉਸੇ ਵੇਲੇ ਦੇਖੋ ਉਹਨਾਂ ਦੀ ਜੁਰਤ, ਉਹਨਾਂ ਦੀ ਗੈਰਤ, ਉਹਨਾਂ ਦੇ ਵਿੱਚ ਆਪਣੀ how to do the work by all means." ਟਰਾਂਸਫਰਾਂ ਬੰਦ, ਸਾਰਾ ਕੁਝ ਬੰਦ। ਪਿਤਾ ਜੀ ਨੇ ਉਸੇ ਵੇਲੇ ਆਰਡਰ ਮਾਰਿਆ ਤੇ ਕਹਿੰਦੇ ਵੀ ਉੱਥੇ ਵੀ ਇਹ ਜਿਹੜੀ ਆ ਮੇਰੀ ਬਹੂ ਆ, ਇਹਦੀ ਟਰਾਂਸਫਰ ਆਦਰਸ਼ ਨਗਰ ਸਕੂਲ 'ਚ ਹੋਣੀ ਚਾਹੀਦੀ ਹੈ। ਵਿਦਇਨ ਏ ਵੀਕ ਜਿਹੜੀ ਟਰਾਂਸਫਰ ਆਦਰਸ਼ ਨਗਰ ਸਕੂਲ 'ਚ ਹੋਈ ਤੇ ਤਾਉਮਰ ਜਿਹੜੀ ਵਾਈਫ ਨੇ ਫਿਰ ਉੱਥੇ ਸ਼ਾਨਦਾਰ ਨਿਰੰਤਰ ਜਿਹੜੀਆਂ ਬੜੀ ਹੀ ਡੈਡੀਕੇਸ਼ਨ ਦੇ ਨਾਲ ਇਹ ਸੇਵਾਵਾਂ ਉਸ ਆਦਰਸ਼ ਨਗਰ ਸਕੂਲ ਦੇ ਵਿੱਚ ਦਿੱਤੀਆਂ। ਅੱਜ ਮੈਨੂੰ ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰਦਿਆਂ ਮੇਰੀਆਂ ਅੱਖਾਂ ਵੀ ਨਮ ਹੋ ਰਹੀਆਂ ਤਾਂ ਉਹਨਾਂ ਦੇ ਚਰਨਾਂ 'ਚ ਮੇਰੀ ਸ਼ਰਧਾਂਜਲੀ ਵੀ ਆ, ਸਾਡੇ ਪਰਮ ਸਤਿਕਾਰਯੋਗ ਸਵਰਗੀਆ ਚੌਧਰੀ ਸੋਨਾ ਰਾਮ ਜੀ ਦੇ ਪਿਤਾ ਜੀ ਦੇ ਚਰਨਾਂ ਦੇ ਵਿੱਚ। ਤੇ ਦੂਸਰਾ, ਮੈਂ ਅੱਜ ਇਹ ਕਹਿਣਾ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, ਲੈਫਟੀਨੈਂਟ ਕਰਨਲ ਮਨਮੋਹਨ ਸਿੰਘ ਜੀ, ਜਿਹੜੇ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਕਾਇਲ ਹਾਂ, ਉਹਨਾਂ ਬੜਾ ਮੁਤਾਸਰ ਹਾਂ। ਉਹਨਾਂ ਨੇ ਹਮੇਸ਼ਾ ਹੀ ਮੈਨੂੰ ਇੱਕ ਜਿਵੇਂ ਆਪਣੇ ਬੇਟੇ ਦੇ ਸਿਰ ਤੇ ਹੱਥ ਰੱਖਦੇ ਆ, ਮੇਰੇ ਵਾਸਤੇ ਉਹਨਾਂ ਨੇ ਬਹੁਤ ਕੁਝ ਕੀਤਾ ਜ਼ਿੰਦਗੀ ਦੇ ਵਿੱਚ। ਵਾਈਫ ਦੀ ਜਦੋਂ ਇੰਟਰਵਿਊ ਵੀ ਸੀਗੀ ਤੇ ਉਸ ਵੇਲੇ ਵੀ ਉਹਨਾਂ ਨੇ ਆ ਕੇ ਸਾਡਾ ਬਹੁਤ ਸਾਡਾ ਮਾਰਗਦਰਸ਼ਨ ਕੀਤਾ। ਸਾਡੇ ਸਮੇਂ-ਸਮੇਂ ਤੇ ਆ ਕੇ ਵਾਈਫ ਨੂੰ ਜਿਹੜੇ ਮਾਣ ਸਨਮਾਨ ਇੰਨੇ ਪ੍ਰਾਪਤ ਹੁੰਦੇ ਰਹੇ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਵਿੱਚ, ਚਾਹੇ ਉਹ 15 ਅਗਸਤ ਦਾ ਹੁੰਦਾ ਸੀ, ਚਾਹੇ 26 ਜਨਵਰੀ ਦਾ ਹੁੰਦਾ ਸੀ, ਚਾਹੇ ਹੋਰ ਜਿੰਨੇ ਵੀ ਸਟੇਟ ਲੈਵਲ ਦੇ ਸਨ, ਬਲਾਕ ਲੈਵਲ ਦੇ ਸਨ ਔਰ ਡਿਸਟ੍ਰਿਕਟ ਲੈਵਲ ਦੇ ਸਨ, ਉਹਨਾਂ 'ਚ ਮੈਂ ਜਿੱਥੇ ਆਪਣੇ ਸਾਰੇ ਬਿਊਰੋਕਰੇਟ ਨੂੰ ਨਮਨ ਕਰਦਾ, ਉਹਨਾਂ ਨੂੰ ਯਾਦ ਕਰਦਾ ਔਰ ਸਾਰੇ ਆਪਣੇ ਮਿਨਿਸਟਰ ਸਾਹਿਬਾਨਾਂ ਨੂੰ, ਵਾਈਫ ਦਾ ਮੈਂ ਜਿਵੇਂ ਜ਼ਿਕਰ ਕਰਾਂ ਕਿ ਡਿਪਟੀ CM ਉਸ ਵੇਲੇ ਦੇ ਜਿਹੜੇ ਸੀਗੇ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਦੋ ਐਜੂਕੇਸ਼ਨ ਮਿਨਿਸਟਰ ਜਿਨ੍ਹਾਂ ਦਾ ਵਿਸ਼ੇਸ਼ ਸਟੇਟ ਪੁਰਸਕਾਰ ਵਾਈਫ ਨੂੰ ਮਿਲਿਆ, ਉਹ ਸਾਡੇ OP Soni ਸਾਹਿਬ ਸੀਗੇ ਉਸ ਵੇਲੇ ਦੇ ਮਿਨਿਸਟਰ ਔਰ ਐਜੂਕੇਸ਼ਨ ਮਿਨਿਸਟਰ, ਤੇ ਨਾਲ ਕ੍ਰਿਸ਼ਨ ਕੁਮਾਰ ਜੀ ਜਿਹੜੇ ਐਜੂਕੇਸ਼ਨ ਸੈਕਟਰੀ ਸਨ, ਉਹ ਉਹਨਾਂ ਦੇ ਕਰ ਕਮਲਾਂ ਨਾਲ ਮਿਲਿਆ। ਉਹ ਤੋਂ ਬਾਅਦ ਸਰਦਾਰ ਦਲਜੀਤ ਸਿੰਘ ਚੀਮਾ ਸਾਹਿਬ ਜਿਹੜੇ ਐਜੂਕੇਸ਼ਨ ਮਿਨਿਸਟਰ ਸਨ, ਉਹਨਾਂ ਨੂੰ ਮਿਲਿਆ। ਉਹਨਾਂ ਤੋਂ ਬਾਅਦ ਸਾਡੇ ਜਿਹੜੇ ਚਰਨਜੀਤ ਸਿੰਘ ਅਟਵਾਲ ਸਾਹਿਬ ਸਪੀਕਰ ਸਨ ਤੇ ਕੈਬਨਿਟ ਮਿਨਿਸਟਰਾਂ ਵੱਲੋਂ ਪਤਾ ਨਹੀਂ ਕਿੰਨੇ 2013 ਤੋਂ ਲੈ ਕੇ 2024 ਤੱਕ ਇਹਨਾਂ ਨੂੰ ਜਿਹੜੇ ਮਾਨ ਸਨਮਾਨ ਜਿਹੜੇ ਇਹਨਾਂ ਦੀ ਝੋਲੀ 'ਚ ਪਾਏ ਔਰ ਮੇਰੇ ਪਰਮ ਪੂਜਯ ਸਤਿਗੁਰੂ ਅੰਦੇਸ਼ ਚਰਨ ਮਹਾਰਾਜ ਦੀ ਰਹਿਮਤਾਂ ਸਦਕਾ ਪਾਏ, ਗੁਰੂ ਦਵਿੰਦਰ ਦਾਸ ਮਹਾਰਾਜ ਦੀ ਕਿਰਪਾ ਸਦਕਾ ਪਾਏ ਔਰ ਗੁਰੂ ਰਾਮ ਰਾਏ ਮਹਾਰਾਜ ਦੀਆਂ ਦੁਆਵਾਂ, ਮਾਰਗਦਰਸ਼ਨ ਤੇ ਸਭ ਸੰਗਤ ਦੇ ਅਸ਼ੀਰਵਾਦ ਸਦਕਾ ਉਹਦੇ ਝੋਲੀ 'ਚ ਇਹਨੇ ਪਾਏ ਮਾਨ ਸਨਮਾਨ, ਜਿਹਨੇ ਕਦੇ ਵੀ ਪਿੱਛਾ ਮੁੜ ਕੇ ਨਹੀਂ ਦੇਖਿਆ। ਅਗਰ ਪ੍ਰਿੰਸੀਪਲ ਸਾਹਿਬ ਨੇ ਉਹਨਾਂ ਨੂੰ ਦਿਨੇ ਯਾਦ ਕੀਤਾ, ਰਾਤ ਯਾਦ ਕੀਤਾ, ਨਾਂਹ ਦਾ ਤਾਂ ਸਵਾਲ ਹੀ ਨਹੀਂ ਸੀ। ਪ੍ਰਿੰਸੀਪਲ ਦੇ ਹੁਕਮਾਂ ਨੂੰ ਔਰ ਉਹਨਾਂ ਦੇ ਸਜਦਾ ਸਲਾਮ ਕਰਦਿਆਂ ਹੋਇਆਂ ਆਪਣੀ ਡਿਊਟੀ ਨੂੰ ਸਰ ਅੰਜਾਮ ਦਿੰਦੇ ਰਹੇ ਔਰ ਬਹੁਤ ਖੁਸ਼ੀ ਨਾਲ ਖਿੜੇ ਮੱਥੇ, ਚਾਹੇ ਉਹ ਇੱਥੇ ਜ਼ਿਲ੍ਹੇ 'ਚ ਕੋਈ ਕੰਮ ਹੋਵੇ, ਚਾਹੇ ਆਊਟ ਆਫ ਜ਼ਿਲ੍ਹਾ ਡਿਸਟ੍ਰਿਕਟ ਹੋਵੇ, ਜਿੱਥੇ ਵੀ ਪ੍ਰਿੰਸੀਪਲ ਸਾਹਿਬ ਨੇ ਸਾਡੇ ਭੈਣ ਜੀ ਖੁਸ਼ਦੀਪ ਕੌਰ ਜੀ ਉਹਨਾਂ ਦੀ ਡਿਊਟੀ ਲਗਾਈ, ਉਹਨਾਂ ਨੇ ਉਹ ਸੇਵਾਵਾਂ ਨੂੰ ਉਹ ਖੁਸ਼ੀ ਨਾਲ ਜਿਹੜਾ ਸੇਵਾਵਾਂ ਨੂੰ ਨਿਭਾਇਆ। ਕੱਲ੍ਹ ਜਿਵੇਂ ਆਪਾਂ ਚੈਨਲ ਦੇ ਮਾਧਿਅਮ ਨਾਲ ਤੁਸੀਂ ਦੇਖੋਗੇ ਵੀ ਪ੍ਰਿੰਸੀਪਲ ਭੈਣ ਜੀ ਨੇ ਬਹੁਤ ਹੀ ਤਰੀਕੇ ਦੇ ਸਲੀਕੇ ਨਾਲ, ਬੜੇ ਹੀ ਸਤਿਕਾਰ ਦੇ ਨਾਲ ਵਾਈਫ ਵਾਸਤੇ ਜਿਹੜੇ ਸ਼ਬਦ ਬੋਲੇ। ਦੇਖੋ, ਉਹ ਹੈੱਡ ਸੀਗੇ, ਪ੍ਰਿੰਸੀਪਲ ਸਕੂਲ ਦੇ ਹੈੱਡ ਹੋਣ ਦੇ ਨਾਤੇ ਵੀ ਬਾਵਜੂਦ ਮੇਰੀ ਵਾਈਫ ਨੂੰ ਕਿੰਨਾ ਉਹਨੇ ਸਤਿਕਾਰ ਦਿੱਤਾ ਕਿ ਕਮਲਜੀਤ ਬੰਗਾ ਦੇ ਨਾਲ ਮੈਂ ਜਿਹੜੀ 15 ਸਾਲ ਜੌਬ ਕੀਤੀ, ਜਦ ਕਿ ਬਣਦਾ ਤਾਂ ਇਹ ਸੀਗਾ ਕਿ ਪ੍ਰਿੰਸੀਪਲ ਭੈਣ ਜੀ ਕਹਿੰਦੇ ਕਿ ਮੇਰੇ ਅੰਡਰ ਇਹਨਾਂ ਨੇ ਜੌਬ ਕੀਤੀ। ਉਹ ਭੈਣ ਜੀ ਦਾ, ਪ੍ਰਿੰਸੀਪਲ ਜੀ ਦੇ ਬਹੁਤ ਵੱਡੀ ਫਰਾਖ ਦਿਲੀ ਆ, ਜਿੰਦਾ ਦਿਲੀ ਆ। ਮੈਂ ਉਹਨਾਂ ਨੂੰ ਖੁਸ਼ਾਮਦੀਦ ਆਖਦਾ, ਉਹਨਾਂ ਨਾਲ ਮੈਂ ਸਤਿਕਾਰ ਕਰਦਾ ਬਹੁਤ, ਮੇਰੇ ਭੈਣ ਨੇ ਕਿ ਜਿਨ੍ਹਾਂ ਨੇ ਵਾਈਫ ਨੂੰ ਇੰਨਾ ਕੁ ਸਤਿਕਾਰ ਦਿੱਤਾ ਤਾਂ ਮੇਰੀਆਂ ਅੱਖਾਂ ਉਸ ਵੇਲੇ ਨਮ ਹੋ ਗਈਆਂ ਜਦੋਂ ਕਹਿੰਦੇ ਕਿ ਮੈਂ ਇਹਨਾਂ ਨਾਲ 15 ਸਾਲ ਕੰਮ ਕੀਤਾ ਔਰ ਇਹਨਾਂ ਨੇ ਮੈਨੂੰ ਕਦੇ ਵੀ ਨਾਂਹ ਨਹੀਂ ਕੀਤੀ, ਕਦੇ ਕੋਈ ਮੈਨੂੰ ਗਾਹੇ ਬਗਾਹੇ ਵੀ ਜਦੋਂ ਵੀ ਮੈਂ ਯਾਦ ਕੀਤਾ, ਕੰਮ ਕੀਤਾ, ਆਊਟਸਟੈਂਡਿੰਗ ਕੀਤਾ। ਔਰ ਵੱਡੀ ਗੱਲ ਕਹੀ ਕਿ ਕੱਲ੍ਹ ਜਦੋਂ ਮੈਂ ਬੇਸ਼ੱਕ ਕਮਲਜੀਤ ਹੁਣ ਸਰਕਾਰੀ ਤੌਰ ਤੇ ਰਿਟਾਇਰ ਹੋ ਰਹੇ ਆ, ਲੇਕਿਨ ਮੈਨੂੰ ਇੰਨਾ ਹੀ ਮੈਨੂੰ ਖੁਸ਼ੀ ਆ ਕਿ ਜਿੰਨੀ ਦੇਰ ਮੈਂ ਉੱਥੇ ਸੇਵਾਵਾਂ ਸਕੂਲ ਦੇ ਵਿੱਚ ਬੀਇੰਗ ਪ੍ਰਿੰਸੀਪਲ ਦੇ ਰਹੀ ਹਾਂ, ਮੈਂ ਜਦੋਂ ਵੀ ਕਮਲਜੀਤ ਨੂੰ ਯਾਦ ਕਰਾਂਗੀ, ਇਹ ਹਰ ਹਾਲ ਦੇ ਵਿੱਚ ਉੱਥੇ ਪਹੁੰਚੇਗੀ ਔਰ ਪਹੁੰਚ ਕੇ ਸਕੂਲ ਦੇ ਲਈ, ਸਕੂਲ ਦੇ ਕੰਮ ਲਈ, ਐਜੂਕੇਸ਼ਨ ਡਿਪਾਰਟਮੈਂਟ ਲਈ ਇਹ ਕੰਮ ਕਰਦੀ ਰਹੇਗੀ। ਅੱਜ ਵੀ ਮੈਂ ਹੋਰ ਗੱਲ ਕਰਾਂ ਕਿ ਸਾਡੇ ਡਿਪਟੀ DEO ਭੈਣ ਜੀ, ਸਾਡੇ ਗੁਰਿੰਦਰਜੀਤ ਕੌਰ ਜੀ ਨੂੰ ਮੈਂ ਜਦੋਂ ਸਿਨੇਮਰ ਬੇਨਤੀ ਕੀਤੀ, ਭੈਣ ਜੀ ਫੰਕਸ਼ਨ ਤੇ ਆਉਣਾ, ਤੇ ਭੈਣ ਜੀ ਆਪ ਆਏ, ਨਾਲ ਖੁਸ਼ੀ ਸੀ ਕਿ ਉਹਨਾਂ ਦੇ ਜਿਹੜੇ ਹਸਬੈਂਡ ਹੈ ਉਹਨਾਂ ਨੂੰ ਵੀ ਨਾਲ ਲੈ ਕੇ, ਬਹੁਤ ਚੰਗਾ ਲੱਗਾ। ਭੈਣ ਜੀ ਨੇ ਬਹੁਤ ਤਾਰੀਫਾਂ ਦੇ ਪੁਲ ਬੰਨ੍ਹੇ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਮੇਰੇ ਵੱਡੇ ਭਾਈ ਨੇ, ਮੇਰੇ ਬਾਪ ਦੇ ਤੁੱਲ ਨੇ, ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਹੰਸ ਭਾਜੀ, ਉਹ ਵੀ ਉਸ ਸਮਾਗਮ ਵਿੱਚ ਆਏ ਚਾਰ ਚੰਨ ਲਾਉਣ ਲਈ। ਉਹਨਾਂ ਨੇ ਤਾਂ ਕਿਆ ਬਾਤਾਂ, ਸਾਰੇ ਸਟਾਫ ਨੂੰ ਆਸ਼ਾਸ਼ ਕਰਾਤਾ, ਸਾਰੇ ਸਟਾਫ ਨੂੰ ਕਹਿ ਲਓ ਕਿ ਨੱਚਣ ਲਾਤਾ, ਝੂਮਣ ਲਾਤਾ ਆਪਣੀ ਗਾਇਕੀ ਦੇ ਮਾਧਿਅਮ ਰਾਹੀਂ। ਉਹ ਤਾਂ ਸ਼ਬਦਾਂ ਦਾ ਸੁਮੇਲ ਨੇ। ਉਹਨਾਂ ਜਿਹਾ ਵਕਤਾ ਕੌਣ ਸੰਸਾਰ ਤੇ ਹੋਣਾ? ਜਦੋਂ ਉਹ ਬੋਲਦੇ ਆ ਤੇ ਪਿੰਨ ਡ੍ਰੌਪ ਸਾਇਲੈਂਸ ਹੋ ਜਾਂਦੀ ਆ। ਤੇ ਉਹਨਾਂ ਨੇ ਜੋ ਬਲੈਸਿੰਗ ਦਿੱਤੀਆਂ, ਮੇਰੀਆਂ ਅੱਖਾਂ ਵਾਰ-ਵਾਰ ਨਮ ਹੁੰਦੀਆਂ ਸਨ। ਮੈਂ ਅੱਜ ਵੀ ਉਹਨਾਂ ਨੂੰ ਬਹੁਤ ਦਿਲੀ ਤੌਰ ਤੇ ਯਾਦ ਕਰਦਾ। ਲੱਖਾਂ ਰੁਪਈਏ ਭਾਜੀ ਹੁਣਾਂ ਨੇ ਮੇਰੀ ਬੇਨਤੀ ਤੇ, ਜਿਹੜੇ ਆ, ਜਦੋਂ ਉਹਨਾਂ ਦੀ ਪੀਕ ਤੇ ਪ੍ਰੋਗਰਾਮ ਹੁੰਦੇ ਸਨ, 5-5 ਲੱਖਾਂ ਦੇ ਪ੍ਰੋਗਰਾਮ ਛੱਡੇ। ਮੈਂ ਜਿੱਥੇ ਭਾਜੀ ਨੂੰ ਕਹਿਣਾ, "ਭਾਜੀ ਇੱਥੇ ਜਾਣਾ," ਭਾਜੀ ਜਾਂਦੇ ਸਨ। ਔਰ ਲੱਖਾਂ ਰੁਪਈਏ ਕਲਾਕਾਰਾਂ ਤੇ ਮੇਰੇ ਰਾਹੀਂ ਇੱਥੇ ਉਹ ਸੁਟਾਉਂਦੇ ਰਹੇ ਆ, ਚਾਹੇ ਬਾਪੂ ਲਾਲ ਬਾਦਸ਼ਾਹ ਦਾ ਮੇਲਾ ਹੋਵੇ, ਚਾਹੇ ਸਾਡੇ ਫਰਾਲੇ ਦਾ ਮੇਲਾ ਹੋਵੇ, ਚਾਹੇ ਸਾਡੇ ਜਗਤਾਰ ਪਰਵਾਨਾ ਸਾਹਿਬ ਦਾ ਠੌਲੇ ਦਾ ਮੇਲਾ ਹੋਵੇ, ਚਾਹੇ ਸਾਡਾ ਨੂਰਪੁਰੇ ਦਾ ਉਸਤਾਦ ਸਰਦਾਰ ਮੁਹੰਮਦ ਗੁਰੂ ਗੁਲਜ਼ਾਰ ਮੁਹੰਮਦ ਯਾਦਗਾਰੀ ਟਰਸਟ ਵੱਲੋਂ ਬੂਟਾ ਮੁਹੰਮਦ ਜੀ ਦੇ ਪ੍ਰਧਾਨ ਤੇ ਦਾਸ ਜਿਹੜਾ ਉੱਥੇ ਦਾ ਸੀਨੀਅਰ ਵਾਈਸ ਪ੍ਰਧਾਨ ਹੋਣ ਦੇ ਨਾਤੇ ਵੀ ਜਦੋਂ ਭਾਈ ਨੂੰ ਯਾਦ ਕੀਤਾ, ਉੱਥੇ ਆ ਕੇ ਭਾਈ ਜਿੱਥੇ ਵੀ ਕਿਤੇ ਮੇਲਿਆਂ ਤੇ ਯਾਦ ਕੀਤਾ, ਭਾਜੀ ਗਏ ਤੇ ਉਹਨਾਂ ਨੇ ਜਾ ਕੇ ਬਹੁਤ ਚਾਰ ਚੰਨ ਲਾਏ ਤੇ ਲੱਖਾਂ ਰੁਪਈਏ ਮੇਰੇ ਹੱਥੋਂ, ਦਾਸ ਦੇ ਹੱਥੋਂ ਸੁਟਾਏ, ਜਦ ਕਿ ਮੇਰੀ ਔਕਾਤ ਨਹੀਂ। ਮੈਂ ਭਾਜੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ, ਰਿਣੀ ਵੀ ਹਾਂ। ਤੇ ਕੱਲ੍ਹ ਭਾਜੀ ਨੇ ਬੜੀ ਬਹੁਤ ਖੂਬਸੂਰਤ ਗੱਲ ਕਹੀ ਕਿ ਜਦੋਂ ਅਗਲਾ ਸਮਾਗਮ ਹੋਏਗਾ, ਉਸ ਸਮਾਗਮ ਨੂੰ ਜਿਹੜਾ ਹੈ ਵਿਧੀਵਤ ਤਰੀਕੇ ਨਾਲ ਅਸੀਂ ਸਾਰੇ ਰਲ ਕੇ ਕਰਾਂਗੇ। ਨਰਿੰਦਰ ਬੰਗਾ ਜੀ, ਹੁਣ ਤੁਹਾਡੀ ਡਿਊਟੀ ਨਹੀਂ, ਉਹ ਸਾਡੀ ਡਿਊਟੀ ਹੋਏਗੀ। ਇਹ ਮੇਰੇ ਤੋਂ ਵੱਡਾ ਮੇਰਾ ਸੁਭਾਗ ਕੀ ਹੋ ਸਕਦਾ? ਔਰ ਹੋਰ ਗੱਲ ਮੈਂ ਆਪ ਜੀ ਨੂੰ ਦੱਸਾਂ ਕਿ ਜਦੋਂ ਮੇਰੇ ਪਿਤਾ ਜੀ ਪਿਛਲੇ ਸਾਲ ਫਰਵਰੀ 'ਚ ਪੂਰੇ ਹੋਏ, ਭਾਜੀ ਹੁਣੀ ਉਚੇਚੇ ਤੌਰ ਤੇ ਪਹੁੰਚੇ, ਪਹੁੰਚ ਕੇ ਜੋ ਉਹਨਾਂ ਨੇ ਸ਼ਬਦਾਂ ਦੇ ਨਾਲ ਸ਼ਰਧਾਂਜਲੀ ਪਿਤਾ ਜੀ ਨੂੰ ਦਿੱਤੀ, ਉਹ ਮੇਰੇ ਮਰਦੇ ਦਮ ਤੱਕ ਯਾਦ ਰਹਿਣੇ ਆ। ਉਹ ਮੇਰੇ ਬਾਪ ਦੇ ਤੁੱਲ ਮੇਰੇ ਵੱਡੇ ਭਾਈ ਨੇ, ਹਮੇਸ਼ਾ ਹੀ ਮੇਰੀ ਆਨ ਬਾਨ ਸ਼ਾਨ ਜਿੰਦ ਜਾਨ। ਮੈਂ ਬਹੁਤ ਕੁਝ ਜ਼ਿੰਦਗੀ 'ਚ ਉਹਨਾਂ ਤੋਂ ਤਰੀਕਾ ਸਲੀਕਾ ਸਿੱਖਿਆ, ਬਿਊਰੋਕਰੇਟ ਨਾਲ ਬੈਠਣਾ ਉੱਠਣਾ, ਮੰਤਰੀਆਂ ਦੇ ਨਾਲ ਬੈਠਣਾ ਉੱਠਣਾ ਔਰ ਜਾ ਕੇ ਸੋਸ਼ਲ ਕੰਮ ਕਰਨੇ, ਇਹ ਭਾਜੀ ਦੇ ਪਾਕ ਮੁਕੱਦਸ ਕਦਮਾਂ 'ਚ ਬੈਠ ਕੇ ਮੈਨੂੰ ਸਿੱਖਣ ਦਾ ਮੌਕਾ ਮਿਲਿਆ। ਉਹ ਤੋਂ ਬਾਅਦ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ, ਜਿਹੜੇ ਸਾਨੂੰ ਅਕਸਰ ਖੱਬੀਆਂ ਸੱਜੀਆਂ ਬਾਹਾਂ ਦੇ ਨਾਲ ਮੇਰੇ ਤਾਂ ਮੇਰੇ ਛੋਟੇ ਭਾਈ ਦੇਸਰਾ ਬੰਗਾ ਨੂੰ ਯਾਦ ਕਰਦੇ ਆ, ਮੇਰੀ ਮੁਰਾਦ ਬੂਟਾ ਮੁਹੰਮਦ ਜੀ, ਉਹ ਭਰਾ ਹਮੇਸ਼ਾ ਹੀ ਇਸ ਪਰਿਵਾਰ ਦੇ ਵਿੱਚ ਆ ਕੇ ਪਰਿਵਾਰਕ ਤੌਰ ਤੇ ਵਿਚਰਦੇ ਆ ਤੇ ਕੱਲ੍ਹ ਵੀ ਆ ਕੇ ਉਹਨਾਂ ਨੇ ਬਹੁਤ ਖੂਬਸੂਰਤ ਮਾਹੌਲ ਨੂੰ ਜਿਹੜਾ ਖੁਸ਼ਨੁਮਾ ਬਣਾ ਦਿੱਤਾ ਤੇ ਚਾਰ ਚੰਨ ਲਾਏ, ਘਰ ਤੱਕ ਆਏ ਸਾਨੂੰ ਛੱਡਣ। ਔਰ ਕੱਲ੍ਹ ਦੇ ਜਿਹੜਾ ਸਾਡਾ ਫੰਕਸ਼ਨ ਹੈ ਪ੍ਰੈਸ ਕਲੱਬ ਦੇ ਵਿੱਚ ਹੋਣਾ, ਉੱਥੇ ਵੀ ਵਾਈਫ ਨੇ ਜਿਹੜੇ ਆ ਦੋ ਏਸੀ ਜਿਹੜੇ ਆ, ਇੱਕ ਆਪਣੇ ਖੁਸ਼ੀ ਦੇ ਨਾਲ ਆਪਣੇ ਰਿਟਾਇਰਮੈਂਟ ਦੇ ਇੱਕ ਡੋਨੇਟ ਕਰ ਰਹੇ ਆ, ਇੱਕ ਸਾਡਾ ਪੁੱਤਰ ਜੀਤ ਬਾਬਾ ਬੈਲਜੀਅਮ ਹੈ, ਇੱਕ ਉਹਦੇ ਪਾਸੋਂ ਵੀ ਇੱਕ ਜਿਹੜਾ ਉਹ ਉੱਥੇ ਕੱਲ੍ਹ ਪ੍ਰੈਸ ਕਲੱਬ ਨੂੰ ਡੋਨੇਟ ਕਰਾ ਰਹੇ ਆ। ਮੈਨੂੰ ਇਸ ਗੱਲ ਦਾ ਵੀ ਦੱਸਦਿਆਂ ਖੁਸ਼ੀ ਹੋ ਰਹੀ ਆ, ਕੱਲ੍ਹ ਵਾਈਫ ਨੇ ਜਦੋਂ ਰਿਟਾਇਰਮੈਂਟ ਹੋਣਾ, ਇੱਕ ਸਕੂਲ ਵਾਸਤੇ ਵੀ ਜਿਹੜਾ ਉਹ ਪ੍ਰੈਸ ਕਲੱਬ ਜਿਹੜਾ ਹੈ ਉਹ ਏਸੀ ਡੋਨੇਟ ਕੀਤਾ। ਪਹਿਲਾਂ ਜੀਤ ਬਾਬਾ ਬੈਲਜੀਅਮ ਤੇ ਸੋਮਥੰਡ ਹੋਣਾਂ ਪਾਸੋਂ ਜਿਹੜਾ ਉਹਨਾਂ ਨੇ, ਚਾਹੇ ਉਹ ਸਕੂਲ ਦੇ ROT room ਵਾਸਤੇ ਉਹਨਾਂ ਨੇ ਦੋ ਵਾਰ LED ਜਿਹੜੀ ਟੀਵੀ ਆ ਉਹ ਲੈ ਕੇ ਦਿੱਤੇ, ਉੱਥੇ ਦੇ ਸਕੂਲ ਨੂੰ ਫਰਨੀਚਰ ਲੈ ਕੇ ਦਿੱਤਾ, ਸਕੂਲ ਦੇ ਵਿੱਚ ਜਿਹੜੀ ਸੀ ਸਟੇਜ ਸੀ, ਸਟੇਜ ਵਾਸਤੇ 51,000 ਰੁਪਏ ਇਹਨਾਂ ਦੋਨਾਂ ਭਰਾਵਾਂ ਦੇ ਕੋਲੋਂ ਜੀਤ ਬਾਬਾ ਬੈਲਜੀਅਮ ਮੇਰਾ ਪੁੱਤਰ ਤੇ ਮੇਰਾ ਭਰਾ ਸੋਮ ਥਿੰਦ ਯੂਕੇ, T3 record company ਦੇ ਮਾਲਕ, ਉਹਨਾਂ ਵੱਲੋਂ ਵੀ ਲੈ ਕੇ ਦਿੱਤੇ ਪੈਸੇ। ਔਰ ਉਹਨਾਂ ਨੇ ਕਮਿਟਮੈਂਟ ਕੀਤਾ ਹੈ ਜੀਤ ਬਾਬਾ ਬੈਲਜੀਅਮ ਨੇ, ਮੇਰੇ ਪੁੱਤਰ ਨੇ, ਕਿ ਤਾਈ ਜੀ, ਜਦੋਂ ਵੀ ਜਿੱਥੇ ਵੀ ਮੇਰੀ ਤੁਸੀਂ ਡਿਊਟੀ ਲਾਓਗੇ, ਸੇਵਾਵਾਂ ਲਾਓਗੇ, ਮੈਂ ਨਿਰਸਵਾਰਥ, ਕਹਿ ਲਓ ਕਿ ਪੈਰ ਸਿਰ ਤੇ ਰੱਖ ਕੇ ਭੱਜ ਆਵਾਂਗਾ ਔਰ ਮੈਂ ਸਮਾਜ ਸੇਵਾ ਲਈ ਤਤਪਰ ਰਵਾਂਗਾ। ਜਿਵੇਂ ਤਾਈ ਜੀ ਤੁਸੀਂ ਮੇਰਾ ਮਾਰਗਦਰਸ਼ਨ ਕਰਦੇ ਹੋ, ਕਰਦੇ ਰਹਿਣਾ। ਸੋ ਇਹ ਔਰ ਫਿਰ ਦੀਪਕ ਬਾਲੀ, ਸੁਖਮਹਿਲ ਹੋਟਲ, ਜਿਹਦਾ ਭਰਾ ਦਾ ਹੋਟਲ ਹੈ, ਉਹਦੇ ਵਿੱਚ ਉਹਨਾਂ ਨੇ ਆਪਣੇ ਸ਼ਬਦਾਂ ਦੇ ਨਾਲ, ਕਿਉਂਕਿ ਉਹ ਵੀ ਸ਼ਬਦ ਅਕਸਰ ਭਾਜੀ ਦੇ ਗੱਲ ਕਰਦੇ ਕਿ ਭਾਜੀ ਹੁਣਾਂ ਤੋਂ, ਚਾਹੇ ਬੂਟਾ ਮੁਹੰਮਦ ਜੀ ਹੋਣ, ਚਾਹੇ ਦੀਪਕ ਬਾਲੀ ਜੀ ਹੋਣ, ਕਹਿੰਦੇ ਆ ਕਿ ਅਸੀਂ ਭਾਜੀ ਹੁਣਾਂ ਨੂੰ ਫੋਲੋ ਕਰਦੇ ਹਾਂ, ਭਾਜੀ ਹੁਣਾਂ ਨੂੰ ਕਾਪੀ ਕਰਦੇ ਹਾਂ, ਭਾਜੀ ਹੁਣਾਂ ਕੋਲ ਸਾਰਾ ਕੁਝ ਬੋਲਣਾ ਸਿੱਖਿਆ, ਪੜ੍ਹਨਾ ਸਿੱਖਿਆ, ਲਿਖਣਾ ਸਿੱਖਿਆ ਔਰ ਇਹਨਾਂ ਨੂੰ ਅਸੀਂ ਕਾਪੀ ਕਰ ਕਰਕੇ ਅੱਜ ਜੋ ਕੁਝ ਵੀ ਹਾਂ ਅਸੀਂ ਹਾਂ। ਮੈਂ ਬਾਲੀ ਸਾਹਿਬ ਦੇ ਅਕਸਰ ਹੀ ਜਦੋਂ ਮੁਖਾਰਬਿੰਦ ਸੁਣਦਾ, ਬੜਾ ਚੰਗਾ ਲੱਗਦਾ। ਮੈਂ ਤੇ ਭਾਜੀ ਹੁਣਾਂ ਦਾ ਕਾਇਲ ਹੈ ਹੀ ਹਾਂ, ਮੈਂ ਤਾਂ ਜਿਵੇਂ ਚੰਨ ਤੇ ਚਕੋਰ ਵਾਲੇ ਸਾਡਾ ਪਿਆਰ ਹੈ, ਉਹ ਹੈ। ਤੇ ਲੇਕਿਨ ਇਹਨਾਂ ਸਾਰਿਆਂ ਨੇ ਕੱਲ੍ਹ ਆ ਕੇ, ਚਾਹੇ ਉਹ ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਹੰਸ ਮੇਰੇ ਵੱਡੇ ਭਾਈ, ਚਾਹੇ ਦੀਪਕ ਬਾਲੀ ਜੀ, ਚਾਹੇ ਬੂਟਾ ਮੁਹੰਮਦ ਜੀ, ਚਾਹੇ ਮੇਰੇ ਭੈਣ ਜੀ ਗੁਰਿੰਦਰਜੀਤ ਕੌਰ ਜੀ, ਜਿਹੜੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨੇ ਜਲੰਧਰ ਜ਼ਿਲ੍ਹੇ ਦੇ ਇਸ ਵੇਲੇ ਇੰਚਾਰਜ, ਉਹਨਾਂ ਨੇ ਵੀ ਆ ਕੇ ਚਾਰ ਚੰਨ ਲਾਏ ਸਮਾਗਮ ਨੂੰ। ਤੇ ਉਚੇਚੇ ਤੌਰ ਤੇ ਮੇਰੀ ਭੈਣ ਖੁਸ਼ਦੀਪ ਕੌਰ ਜੀ ਨੇ ਬਹੁਤ ਹੀ ਤਰੀਕੇ ਤੇ ਸਲੀਕੇ ਨਾਲ, ਇੰਨੇ ਪਿਆਰ ਦੇ ਨਾਲ, ਇੰਨੇ ਸਤਿਕਾਰ ਦੇ ਨਾਲ ਵਾਈਫ ਦੀ ਜਿਹੜੀਆਂ ਤਾਰੀਫ ਕੀਤੀ ਆ ਔਰ ਸੱਚੀ ਮੁੱਚੀ ਤੌਰ ਅੰਦਰੋਂ ਕੀਤੀ। ਮੈਂ ਅੱਜ ਵੀ ਭੈਣ ਜੀ ਨੂੰ ਫੋਨ ਕਰਕੇ ਉਹਨਾਂ ਦਾ ਧੰਨਵਾਦ ਕਰ ਰਿਹਾ ਸੀ। ਕਹਿੰਦੇ, "ਨਹੀਂ ਵੀਰ, ਇਹ ਮੈਂ ਕੋਈ ਝੂਠੀ ਤਾਰੀਫ ਨਹੀਂ ਕੀਤੀ, ਜੋ ਉਹ ਡਿਜ਼ਰਵ ਕਰਦੇ ਸੀ, ਮੈਂ ਉਹਦੇ ਨਾਲ ਓਨਾ ਕਹਿ ਨਹੀਂ ਸਕੀ।" ਉਹ ਸੱਚੀ ਮੁੱਚੀ ਉਹ ਇੰਨੇ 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 ਕਾਬਲ ਇੱਕ ਅਧਿਆਪਕ ਸਨ। ਮੈਂ ਉਹਨਾਂ ਨੂੰ ਮਿਸ ਵੀ ਕਰਦੀ ਰਵਾਂਗੀ। ਮੈਨੂੰ ਉਹਨਾਂ ਦੇ ਜਾਣ ਦਾ, ਬੇਸ਼ੱਕ ਉਹ ਸਰਕਾਰੀ ਤੌਰ ਤੇ ਰਿਟਾਇਰ ਹੋ ਰਹੇ ਆ, ਲੇਕਿਨ ਮੈਂ ਬੜੀ ਕਮੀ ਵੀ ਆ, ਲੇਕਿਨ ਮੇਰੇ ਵੱਲੋਂ ਬਹੁਤ ਬਹੁਤ ਉਹਨਾਂ ਨੇ ਮੁਬਾਰਕਬਾਦ ਦਿੱਤੀ ਆ। ਤੇ ਮੈਂ ਉਹਨਾਂ ਦੇ ਵਾਈਫ ਦੇ ਜਿਹੜਾ ਹੈ ਇਹ ਸਮਾਗਮ, ਜਿਹੜਾ ਕਿ ਉਹਨਾਂ ਦੇ ਰਿਟਾਇਰਮੈਂਟ ਆ, ਉੱਥੇ ਜਿੱਥੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਵਾਈਫ ਕਮਲਜੀਤ ਬੰਗਾ ਵੱਲੋਂ ਸਾਰੇ ਚੈਨਲ ਦਾ ਤੇ ਸਾਰਿਆਂ ਆਪਣੇ ਰਿਸ਼ਤੇਦਾਰਾਂ ਦਾ, ਭੈਣ ਭਾਈਆਂ ਦਾ, ਸੱਜਣਾ ਮਿੱਤਰਾਂ ਦਾ, ਸਕੂਲ ਦਾ ਪ੍ਰਿੰਸੀਪਲ ਦਾ ਔਰ ਸਕੂਲ ਦੇ ਸਟਾਫ ਦਾ, ਜਿਨ੍ਹਾਂ ਨੇ ਹਮੇਸ਼ਾ ਵਾਈਫ ਨੂੰ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਦਿੱਤਾ, ਸਾਰਿਆਂ ਨੂੰ ਮੈਂ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ। ਬਸ ਗੁਰੂ ਪਾਤਸ਼ਾਹ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖਣ ਮੇਰੇ ਸਤਿਗੁਰੂ ਦੇਸ਼ ਚੰਦ ਦਾਸ ਮਹਾਰਾਜ ਜੀ, ਕਿ ਅਸੀਂ ਸਾਰਾ ਪਰਿਵਾਰ, ਦਾਸ, ਮੇਰੀ ਵਾਈਫ, ਮੇਰਾ ਬੇਟਾ, ਮੇਰੀ ਬੇਟੀ ਡਾਕਟਰ ਲੂਸੀ ਨਬੋਤਨਾ, ਅਸੀਂ ਸਾਰੇ ਰਲ ਮਿਲ ਕੇ ਜਿਹੜਾ ਉਸ ਪਰਵਰਦਗਾਰ ਦੀ ਬਣਾਈ ਹੋਈ ਮਖਲੂਕਾਤ ਹੈ, ਉਹਦੇ ਲਈ ਸੇਵਾ ਨੂੰ ਸਰਅੰਜਾਮ ਨਿਰੰਤਰ ਨਿਸ਼ਕਾਮ ਭਾਵਨਾ ਨਿੱਜ ਤੋਂ ਉੱਚਾ ਉੱਠ ਕੇ ਦਿੰਦੇ ਕਰਦੇ ਰਹੀਏ। ਇਹਨਾਂ ਸ਼ਬਦਾਂ ਦੇ ਨਾਲ ਦਾਸ ਆਪ ਸਾਰਿਆਂ ਦਾ ਬਹੁਤ ਹੀ ਮਸ਼ਕੂਰ ਹੈ, ਸ਼ੁਕਰਗੁਜ਼ਾਰ ਹੈ ਤੇ ਚੈਨਲ ਦਾ ਇੱਕ ਵਾਰੀ ਫਿਰ ਤੋਂ ਤੇ ਮਨੀਸ਼ ਤੋਖੀ ਜੀ ਦਾ ਫਿਰ ਤੋਂ, PUNJAB DAINIK NEWS ਦਾ ਬਹੁਤ ਬਹੁਤ ਸ਼ੁਕਰਗੁਜ਼ਾਰ, ਮਮਨੂਨ ਕਿ ਤੁਸੀਂ ਦਾਸ ਨੂੰ ਘਰੇ ਆ ਕੇ ਜਿਹੜਾ ਕਵਰ ਕਰਕੇ ਚੈਨਲ ਦੇ ਮਾਧਿਅਮ ਰਾਹੀਂ ਵਰਲਡ ਵਾਈਡ ਦਿਖਾਓਗੇ। ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ। ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ।
ਮੈਂ ਡਾਕਟਰ ਗੁਰਿੰਦਰਜੀਤ ਕੌਰ, ਜ਼ਿਲ੍ਹਾ ਸਿੱਖਿਆ ਅਫਸਰ ਜਲੰਧਰ। ਅੱਜ ਸ਼੍ਰੀਮਤੀ ਕਮਲਜੀਤ ਕੌਰ ਬੰਗਾ ਜੀ, ਜੋ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਆਦਰਸ਼ ਨਗਰ ਜਲੰਧਰ ਤੋਂ 28 ਸਾਲ ਦੀ ਲੰਬੀ ਸੇਵਾ ਬਤੌਰ ਐਸਐਸ ਮਿਸਟਰਸ ਨਿਭਾ ਕੇ ਸੇਵਾ ਮੁਕਤ ਹੋ ਰਹੇ ਹਨ, ਉਹਨਾਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਸ਼ੁਭ ਇੱਛਾਵਾਂ ਪੇਸ਼ ਕਰਦੀ ਹਾਂ। ਸ਼੍ਰੀਮਤੀ ਕਮਲਜੀਤ ਕੌਰ ਬੰਗਾ ਜੀ ਵਰਗੇ ਅਧਿਆਪਕ ਸਾਡੇ ਡਿਪਾਰਟਮੈਂਟ ਦੀ ਸ਼ਾਨ ਹਨ, ਕਿਉਂਕਿ ਨਾ ਸਿਰਫ ਉਹਨਾਂ ਨੇ ਆਪਣੇ ਵਿਦਿਆਰਥੀਆਂ ਨੂੰ ਉੱਚ ਪਾਏ ਦੀ ਸਿੱਖਿਆ ਦੇ ਕੇ ਸਮੇਂ ਦੀ ਹਾਣੀ ਬਣਾਇਆ, ਸਗੋਂ ਤੇ ਉਹ ਹਮੇਸ਼ਾ ਹੀ ਉਹਨਾਂ ਬੱਚਿਆਂ ਨੂੰ ਸਹਿ ਵਿੱਦਿਅਕ ਕਿਰਿਆਵਾਂ ਦੇ ਵਿੱਚ ਵੀ ਮੁਕਾਬਲਿਆਂ ਆਦਿ ਵਾਸਤੇ ਤਿਆਰ ਕਰਦੇ ਰਹੇ ਤੇ ਉਹਨਾਂ ਦੇ ਨਾਲ ਅੰਗ ਸੰਗ ਹੋ ਕੇ ਵਿਚਰੇ ਤੇ ਵਿਦਿਆਰਥੀਆਂ ਨੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹਰ ਖੇਤਰ ਵਿੱਚ ਮੱਲਾਂ ਮਾਰੀਆਂ ਹਨ। ਸ਼੍ਰੀਮਤੀ ਕਮਲਜੀਤ ਕੌਰ ਬੰਗਾ ਜੀ ਨਾ ਸਿਰਫ ਵਿਦਿਆਰਥੀਆਂ ਦੇ ਨਾਲ ਵਿੱਦਿਅਕ ਤੇ ਸਹਿ ਵਿੱਦਿਅਕ ਕਿਰਿਆਵਾਂ ਤੱਕ ਸੀਮਤ ਰਹੇ, ਸਗੋਂ ਤੇ ਉਹਨਾਂ ਨੇ ਵਿਦਿਆਰਥੀਆਂ ਦੀ ਹਰ ਪ੍ਰਕਾਰ ਦੀਆਂ ਲੋੜਾਂ ਦਾ ਧਿਆਨ ਰੱਖਿਆ, ਉਹਨਾਂ ਨੂੰ ਸਮੇਂ-ਸਮੇਂ ਫਾਈਨੈਂਸ਼ੀਅਲ ਮਦਦ ਦਿੱਤੀ ਤੇ ਸਕੂਲ ਦਾ ਇਨਫਰਾਸਟ੍ਰਕਚਰ ਰੇਜ਼ ਕਰਨ ਵਾਸਤੇ ਵੀ ਆਪਣੇ ਜੀਵਨ ਸਾਥੀ ਦੀ ਮਦਦ ਦੇ ਨਾਲ, ਆਪਣੇ ਪਰਿਵਾਰ ਦੀ ਮਦਦ ਦੇ ਨਾਲ, ਆਪਣੇ ਸੱਜਣਾ ਮਿੱਤਰਾਂ ਨੂੰ ਨਾਲ ਜੋੜ ਕੇ ਸਕੂਲ ਦਾ ਇਨਫਰਾਸਟ੍ਰਕਚਰ ਰੇਜ਼ ਕਰਨ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ ਹੈ। ਅੱਜ ਉਹਨਾਂ ਦੀ ਸੇਵਾ ਮੁਕਤੀ ਹੈ। ਉਹਨਾਂ ਦੀ ਸੇਵਾ ਮੁਕਤੀ ਦਾ ਇੱਕ ਸੰਖੇਪ ਸਮਾਰੋਹ ਬਹੁਤ ਯਾਦਗਾਰੀ ਹੋ ਨਿਬੜਿਆ, ਜਦੋਂ ਇਸ ਦੇ ਵਿੱਚ ਸਾਡੇ ਰਾਜ ਗਾਇਕ, ਪਦਮ ਸ਼੍ਰੀ, ਸਾਬਕਾ ਐਮਪੀ ਸ਼੍ਰੀ ਹੰਸ ਰਾਜ ਹੰਸ ਜੀ ਸ਼ਾਮਲ ਹੋਏ। ਇਸ ਤੋਂ ਬਿਨਾਂ ਦੀਪਕ ਬਾਲੀ ਜੀ, ਪੰਜਾਬੀਅਤ ਦੇ ਮੁਦਈ, ਉਹਨਾਂ ਨੇ ਵੀ ਇਸ ਮਹਿਫਿਲ ਨੂੰ ਚਾਰ ਚੰਦ ਲਗਾਏ। ਇਸ ਸੇਵਾ ਮੁਕਤੀ ਦੇ ਸਮਾਗਮ ਦੇ ਵਿੱਚ ਇਸ ਦਾ ਪਾਰਟ ਬਣਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਂ ਸ਼੍ਰੀਮਤੀ ਕਮਲਜੀਤ ਕੌਰ ਬੰਗਾ ਨੂੰ ਆਪਣੇ ਵੱਲੋਂ ਜ਼ਰੂਰ ਕਹਿਣਾ ਚਾਹਾਂਗੀ ਕਿ ਇਹ ਜੋ ਤੁਹਾਡੇ ਅੰਦਰ ਕੁਰਬਾਨੀ ਦਾ, ਸੇਵਾ ਭਾਵਨਾ ਦਾ, ਕਰਮ ਨਿਸ਼ਠਾ ਦਾ ਜਜ਼ਬਾ ਹੈ, ਇਸ ਨੂੰ ਹਮੇਸ਼ਾ ਜਗਾਈ ਰੱਖਣਾ, ਆਪਣੀ ਸੇਵਾ ਮੁਕਤੀ ਦੇ ਉਪਰੰਤ ਵੀ ਵਿਦਿਆਰਥੀਆਂ ਨਾਲ ਇਸੇ ਤਰ੍ਹਾਂ ਪਿਆਰ ਦੇ ਨਾਲ ਜੁੜੇ ਰਹਿਣਾ ਤੇ ਇਸ ਤੋਂ ਬਿਨਾਂ ਸਮਾਜ ਨੂੰ ਜਿਸ ਤਰ੍ਹਾਂ ਦੇ ਵੀ ਹੋ ਸਕੇ ਤੁਸੀਂ ਆਪਣੀ ਦੇਣ ਜ਼ਰੂਰ ਦਿੰਦੇ ਰਹਿਣਾ। ਇੱਕ ਵਾਰੀ ਫੇਰ ਮੈਂ ਆਪ ਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ ਪੇਸ਼ ਕਰਦੀ ਹਾਂ। ਕੰਗ੍ਰੈਚੁਲੇਸ਼ਨਸ, thank you.
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ ਇੱਕ ਰਿਟਾਇਰਮੈਂਟ ਦਾ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਨਰਿੰਦਰ ਬੰਗਾ ਸਾਹਿਬ ਦੀ ਫੈਮਿਲੀ ਦੇ ਵਿੱਚ, ਉਹਨਾਂ ਦੇ ਹਮਸਫਰ, ਉਹਨਾਂ ਦੀ ਵਾਈਫ ਕਮਲਜੀਤ ਕੌਰ ਬੰਗਾ, ਉਹਨਾਂ ਦੀ ਰਿਟਾਇਰਮੈਂਟ ਹੋਈ ਹੈ, ਜਿਹਦੇ ਵਿੱਚ ਬੜੀ ਸ਼ਾਨਦਾਰ ਪਾਰਟੀ ਰੱਖੀ ਗਈ ਹੈ, ਜਿਹਦੇ ਵਿੱਚ ਸਾਡੇ DEO ਗੁਰਿੰਦਰ ਕੌਰ ਜੀ, ਉਹ ਵੀ ਤਸ਼ਰੀਫ ਲੈ ਕੇ ਆਏ ਸੀਗੇ ਤੇ ਪ੍ਰਿੰਸੀਪਲ ਮੈਡਮ ਜੀ ਔਰ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਜੀ ਹੰਸ, ਦੀਪਕ ਬਾਲੀ ਸਾਹਿਬ ਔਰ ਅਜਮੇਰ ਸਹੋਤਾ ਜੀ ਔਰ ਦਲਜੀਤ ਅਜਨੋਹਾ ਜੀ ਤੇ ਹੋਰ ਬਹੁਤ ਸਾਰੇ ਸਾਥੀ। ਤੇ ਉੱਥੇ ਜਿਹੜਾ ਬਹੁਤ ਸੋਹਣਾ ਰਲ ਕੇ ਜਿਹੜਾ ਇੱਕ ਇੱਕ ਆਨੰਦ ਆਇਆ, ਉਹ ਕਾਬਲੇ ਤਾਰੀਫ ਸੀ। ਤੇ ਮੈਂ ਦੱਸਣਾ ਚਾਹੁੰਦਾ ਤੇ ਮੇਰੇ ਵੱਲੋਂ ਇੱਕ ਵਾਰੀ ਫੇਰ ਕਮਲਜੀਤ ਬੰਗਾ ਨੂੰ ਖਾਸ ਕਰਕੇ ਬਹੁਤ ਬਹੁਤ ਮੁਬਾਰਕਬਾਦ ਹੈ, ਜਿਨ੍ਹਾਂ ਨੇ 28 ਸਾਲ ਇੱਕ ਅਧਿਆਪਕ ਵਜੋਂ ਸੇਵਾ ਨਿਭਾਈ ਹੈ ਤੇ ਬੇਦਾਗ ਹੋ ਕੇ ਉਹ ਰਿਟਾਇਰਮੈਂਟ ਤੇ ਆਏ ਆ। ਤੇ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰਾਨਾ ਤੇ ਬਹੁਤ ਬਹੁਤ ਸ਼ੁਕਰੀਆ ਤੇ ਸ਼ੁਕਰਾਨਾ ਉਸ ਮਾਲਕ ਦਾ। ਤੇ ਆਪਣਾ ਖਿਆਲ ਰੱਖਿਓ ਤੇ ਤੁਸੀਂ ਵੀ ਸਾਰੇ ਦਿਓ ਮੁਬਾਰਕਾਂ। ਸ਼ੁਕਰੀਆ, ਆਪਣਾ ਖਿਆਲ।
ਸ਼੍ਰੀਮਤੀ ਕਮਲਜੀਤ ਬੰਗਾ ਅੱਜ ਆਪਣੇ 28 ਸਾਲ ਦੀ ਸੇਵਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਆਦਰਸ਼ ਨਗਰ ਵਿਖੇ ਪੂਰੀ ਕਰਕੇ ਸੇਵਾ ਮੁਕਤ ਹੋ ਗਏ ਹਨ। ਇਸ ਲੰਬੇ ਸਮੇਂ ਦੌਰਾਨ, ਜਿਹੜਾ ਕਿ ਲਗਭਗ ਸਾਰਾ ਉਹਨਾਂ ਦਾ ਇਸੇ ਸਕੂਲ ਦੇ ਵਿੱਚ ਰਿਹਾ, ਉਹਨਾਂ ਨੇ ਬਹੁਤ ਮਿਹਨਤ ਨਾਲ, ਬੜੀ ਲਗਨ ਦੇ ਨਾਲ ਔਰ ਬੜੀ ਜਿਹੜੀ ਡੈਡੀਕੇਸ਼ਨ ਦੇ ਨਾਲ ਬੱਚਿਆਂ ਨੂੰ ਮਿਹਨਤ ਕਰਵਾਈ, ਜਿਹਦੇ ਕਿ ਨਤੀਜੇ ਉਹਨਾਂ ਦੇ ਹਰ ਸਾਲ ਬੜੇ ਅੱਛੇ ਆਉਂਦੇ ਰਹੇ। ਔਰ ਬੜੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਦੇ ਵਿੱਚ ਜਿਵੇਂ ਕਿ ਸਮਾਜ ਸੇਵਾ ਦੀ ਭਾਵਨਾ ਬਹੁਤ ਜ਼ਿਆਦਾ ਹੈ। ਬੱਚਿਆਂ ਦੀਆਂ ਲੋੜਾਂ ਵੀ ਜਿਹੜੀਆਂ ਕਿ ਸਮੇਂ-ਸਮੇਂ 'ਤੇ ਉਹਨਾਂ ਨੂੰ ਨਜ਼ਰ ਆਈਆਂ ਜਾਂ ਕਿਸੇ ਬੱਚੇ ਨੇ ਉਹਨਾਂ ਨੂੰ ਦੱਸੀ, ਤਾਂ ਉਹ ਵੀ ਉਹ ਪੂਰੀਆਂ ਕਰਦੇ ਰਹੇ। ਕਿਸੇ ਨੂੰ ਕਿਤਾਬਾਂ, ਕਿਸੇ ਨੂੰ ਕੋਈ ਲੋੜ ਹੈ ਕਿਸੇ ਤਰ੍ਹਾਂ ਦੀ ਕਾਪੀਆਂ ਦੀ, ਤਾਂ ਉਹ ਪ੍ਰੋਵਾਈਡ ਕਰਵਾਉਂਦੇ ਰਹੇ। ਔਰ ਇਸ ਸਮੇਂ ਦੌਰਾਨ, ਜਿਹੜਾ ਕਿ 15 ਸਾਲ ਦਾ ਮੇਰਾ ਇਸ ਸਕੂਲ ਦੇ ਵਿੱਚ ਸਮਾਂ ਹੈ, ਉਹਦੇ ਵਿੱਚ ਮੈਂ ਉਹਨਾਂ ਨੂੰ ਹਮੇਸ਼ਾ ਹੀ ਬਹੁਤ ਹੀ ਰੁਚੀ ਲੈਂਦੇ ਹੋਏ ਹਰ ਕੰਮ ਦੇ ਵਿੱਚ ਦੇਖਿਆ ਹੈ। ਵੱਧ ਚੜ੍ਹ ਕੇ ਸਕੂਲ ਦੇ ਹਰ ਕੰਮ ਦੇ ਵਿੱਚ ਉਹ ਅੱਗੇ ਹੋ ਕੇ ਆਪਣੀਆਂ ਸੇਵਾਵਾਂ ਦਿੰਦੇ ਰਹੇ। ਔਰ ਜਿਹੜੀਆਂ ਸਾਡੀਆਂ ਸਕੂਲ ਦੀਆਂ ਵੀ ਕੁਝ ਲੋੜਾਂ ਸੀ, ਉਹਨਾਂ ਨੂੰ ਪਤਾ ਸੀ, ਤੇ ਉਹ ਵੀ ਉਹਨਾਂ ਨੇ ਆਪਣੇ ਸਾਧਨਾਂ ਰਾਹੀਂ ਸਮੇਂ-ਸਮੇਂ 'ਤੇ ਪੂਰੀਆਂ ਕਰਵਾਈਆਂ, ਜਿਨ੍ਹਾਂ ਦੇ ਵਿੱਚ ਬਹੁਤ ਸਾਲ ਪਹਿਲਾਂ ਪ੍ਰੋਜੈਕਟਰ, ROT ਦੀਆਂ ਕੁਰਸੀਆਂ ਤੇ LEDs ਔਰ ਸਟੇਜ ਦੀ ਸੇਵਾ ਉਹਨਾਂ ਨੇ ਕਰਵਾਈ। ਤੇ ਹੁਣ ਆਪਣੀ ਸੇਵਾ ਮੁਕਤੀ 'ਤੇ ਉਹ ਸਕੂਲ ਨੂੰ AC ਦੇ ਕੇ ਜਾ ਰਹੇ ਹਨ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਉਹ ਲਗਾਤਾਰ ਹੀ ਕਰਦੇ ਹੀ ਰਹੇ ਹਨ ਆਪਣੀ ਸੇਵਾ ਦੇ ਦੌਰਾਨ। ਬੜੇ ਲੰਬੇ ਸਮੇਂ ਤੋਂ ਉਹ ਸਕੂਲ ਦੇ ਵਿੱਚ ਗਰਲ ਗਾਈਡ ਵਿੰਗ ਦੇ ਇੰਚਾਰਜ ਵੀ ਰਹੇ, ਜਿਹਦੇ ਵਿੱਚ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਲੜਕੀਆਂ ਨੂੰ ਟ੍ਰੇਨਡ ਕੀਤਾ ਔਰ ਲੀਡਰਸ਼ਿਪ ਦੀਆਂ ਕੁਆਲਿਟੀਜ਼ ਉਹਨਾਂ ਨੂੰ ਸਿਖਾਈਆਂ, ਜਿਨ੍ਹਾਂ ਦੀ ਗਾਈਡੈਂਸ ਦੇ ਵਿੱਚ ਸਾਡੇ ਬੱਚੇ ਜ਼ਿਲ੍ਹਾ ਪੱਧਰ 'ਤੇ ਹੋਣ ਵਾਲੇ ਸਮਾਗਮਾਂ ਦੇ ਵਿੱਚ ਭਾਗ ਲੈਂਦੇ ਰਹੇ ਔਰ ਇਨਾਮ ਸਨਮਾਨ ਜਿਹੜੇ ਆ ਉਹ ਤਕਰੀਬਨ ਹੀ ਹਰ ਸਾਲ ਸਾਨੂੰ ਮਿਲਦੇ ਰਹੇ। ਮੈਨੂੰ ਬੇਹੱਦ ਇਹ ਦੱਸਦਿਆਂ ਮਾਣ ਔਰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਜਾਂ ਫਰਜ਼ ਉਹਨਾਂ ਨੇ ਬਹੁਤ ਹੀ ਅੱਗੇ ਹੋ ਕੇ ਨਿਭਾਏ। ਔਰ ਸਕੂਲ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ, ਕਿਸੇ ਬੱਚੇ ਦੀ ਵੀ ਕੋਈ ਪਰੇਸ਼ਾਨੀ ਸੀ, ਉਹਨਾਂ ਨੇ ਆਪਣਾ ਬੱਚਾ ਸਮਝ ਕੇ ਹੀ ਹਮੇਸ਼ਾ ਹੱਲ ਕੀਤੀ। ਮੈਂ ਇਸ ਦਿਨ ਸੇਵਾ ਮੁਕਤੀ 'ਤੇ ਉਹਨਾਂ ਨੂੰ ਬਹੁਤ ਜ਼ਿਆਦਾ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ ਸ਼ੁਭ ਕਾਮਨਾਵਾਂ ਦਿੰਦੀ ਹਾਂ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਉਹਨਾਂ ਦਾ ਆਉਣ ਵਾਲਾ ਜੀਵਨ ਬਹੁਤ ਹੀ ਸਿਹਤਮੰਦ ਔਰ ਖੁਸ਼ੀਆਂ ਭਰਿਆ ਹੋਵੇ। ਇਸੇ ਤਰ੍ਹਾਂ ਉਹ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਮੇਰਾ ਨਾਮ ਜਗਦੀਸ਼ ਬੰਗਾ ਹੈ ਤੇ ਅੱਜ ਮੈਂ ਦੋ ਲਫ਼ਜ਼ ਆਪਣੀ ਮਾਤਾ ਜੀ ਬਾਰੇ, ਜਿਨ੍ਹਾਂ ਦੀ ਕਿ 28 ਸਾਲ ਦੀ ਸਰਵਿਸ ਪੂਰੀ ਹੋਈ ਹੈ 30 ਮਾਰਚ 2025 ਨੂੰ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਆਦਰਸ਼ ਨਗਰ ਜਲੰਧਰ ਤੋਂ। ਮੇਰੇ ਮਾਤਾ ਜੀ ਦਾ ਨਾਮ ਹੈ ਸ਼੍ਰੀਮਤੀ ਕਮਲਜੀਤ ਕੌਰ ਤੇ ਅਸੀਂ ਉਹਨਾਂ ਦੇ ਸੇਵਾ ਮੁਕਤੀ ਦੇ ਸੰਦਰਭ ਦੇ ਵਿੱਚ ਇੱਕ ਛੋਟੀ ਜਿਹੀ ਪਾਰਟੀ ਆਰਗੇਨਾਈਜ਼ ਕੀਤੀ ਸੀ, ਜਿਹਦੇ ਵਿੱਚ ਬਹੁਤ ਹੀ ਪੰਜਾਬ ਦੀਆਂ ਸਿਰਮੌਰ ਤੇ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਜੀ ਹੰਸ, ਸਾਡੇ ਤਾਇਆ ਜੀ, ਇੰਟਰਨੈਸ਼ਨਲ ਪੰਜਾਬੀ ਸਿੰਗਰ ਸ਼੍ਰੀ ਬੂਟਾ ਮੁਹੰਮਦ ਜੀ, ਆਮ ਆਦਮੀ ਪਾਰਟੀ ਦੇ ਪ੍ਰਮੁੱਖ ਨੇਤਾ ਸ਼੍ਰੀ ਦੀਪਕ ਬਾਲੀ ਚਾਚਾ ਜੀ ਤੇ ਨਾਲ ਦੇ ਨਾਲ ਜ਼ਿਲ੍ਹਾ ਦੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਗੁਰਵਿੰਦਰ ਕੌਰ ਮੈਮ, ਸਕੂਲ ਦੇ ਪ੍ਰਿੰਸੀਪਲ ਖੁਸ਼ਦੀਪ ਕੌਰ ਮੈਮ ਤੇ ਨਾਲ ਦੇ ਨਾਲ ਪੂਰੇ ਸਟਾਫ ਮੈਂਬਰਸ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਆਦਰਸ਼ ਨਗਰ ਦੇ ਤੇ ਸਾਡੇ ਸਾਰੇ ਰਿਲੇਟਿਵਸ ਜਿਹੜੇ ਬਹੁਤ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਜਿਨ੍ਹਾਂ ਨੇ ਆਪਣਾ ਪਾਰਟਿਸਿਪੇਸ਼ਨ ਦਿੱਤਾ ਤੇ ਵੱਖ-ਵੱਖ ਐਕਟੀਵਿਟੀਜ਼ ਕੀਤੀਆਂ ਤੇ ਮੰਮੀ ਨੂੰ ਇੱਕ ਬਹੁਤ ਹੀ ਪਿਆਰਾ ਜਿਹਾ ਮਿੱਠੜੀ ਯਾਦ ਜਿਹੜੀ ਉਹ ਮੰਮੀ ਲਈ ਉਹ ਬਣੀ ਇਸ ਪ੍ਰੋਗਰਾਮ ਦੇ ਵਿੱਚ। ਅਸੀਂ ਸਾਰਿਆਂ ਦੇ ਬਹੁਤ-ਬਹੁਤ ਧੰਨਵਾਦੀ ਹਾਂ ਜੀ। ਜੀ ਆਇਆਂ ਨੂੰ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਕਮਲਜੀਤ ਬੰਗਾ, ਐਸਐਸ ਮਿਸਟਰਸ ਬਤੌਰ ਜ਼ਿਲ੍ਹਾ ਜਲੰਧਰ ਤੋਂ ਸੇਵਾ ਮੁਕਤ 28 ਸਾਲ ਦੀ ਸੇਵਾ ਕਰਕੇ ਤੇ ਇਸ ਦਿਨ ਤੇ ਇੱਕ ਛੋਟੀ ਜਿਹੀ ਪਾਰਟੀ ਰੱਖੀ ਗਈ ਸਟਾਫ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ। ਤੇ ਇਸ ਪਾਰਟੀ ਵਿੱਚ ਬਹੁਤ ਸਾਰੀਆਂ ਮਹਾਨ ਸ਼ਖਸੀਅਤ ਸ਼ਮੂਲੀਅਤ ਹੋਈਆਂ, ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੀ ਛੋਟੀ ਜਿਹੀ ਬੇਨਤੀ ਨੂੰ ਸਵੀਕਾਰ ਕਰਕੇ ਸਾਰੇ ਹੀ ਪਹੁੰਚੇ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਬਹੁਤ ਚੰਗਾ ਲੱਗਾ, ਉਹਨਾਂ ਨੇ ਸਾਡਾ ਆ ਕੇ ਮਾਣ ਵਧਾਇਆ ਔਰ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਲਈ ਦਿੱਤਾ। Thank you.